Sarbjit sangrurvi ਦੀ ਰਚਨਾ। ਜੋ ਗੱਲਾਂ ਕਹਿ ਨਹੀਂ ਸਕਦਾ ਹਾਣੀਆਂ ਵਿੱਚ, ਜੋ ਗੱਲਾਂ ਕਹਿ ਨਹੀਂ ਸਕਦਾ ਹਾਣੀਆਂ ਵਿੱਚ, ਕਹਿ ਦਿੰਦਾ ਹਾਂ ਉਹ ਸੰਗਰੂਰਵੀ ਗੀਤਾਂ ਕਹਾਣੀਆਂ ਵਿੱਚ। ਕਹਿ ਦਿੰਦਾ ਹਾਂ ਉਹ ਸੰਗਰੂਰਵੀ ਗੀਤਾਂ ਕਹਾਣੀਆਂ ਵਿੱਚ। ਆਓ ਦੋ ਹੱਥ ਕਰੀਏ ਨਾਲ ਉਹਨਾਂ ਸੰਗਰੂਰ ਵੀ, ਆਓ ਦੋ ਹੱਥ ਕਰੀਏ ਨਾਲ ਉਹਨਾਂ ਸੰਗਰੂਰ ਵੀ, ਜੋ ਘੋਲਦੇ ਰਹੇ ਨੇ ਨਫ਼ਰਤ ਪਾਣੀਆਂ ਵਿੱਚ, ਜੋ ਘੋਲਦੇ ਪਏ ਨੇ ਨਫ਼ਰਤ ਪਾਣੀਆਂ ਵਿੱਚ।